A1 news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸਾਹਿਬ ਮੜਕਨ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ। ਅੱਜ ਸਾਡੇ ਨਾਲ ਜੁੜ ਚੁੱਕੇ ਨੇ BJP Punjab ਦੇ ਮੁੱਖ ਬੁਲਾਰੇ ਸਰਦਾਰ ਕੁਲਦੀਪ ਸਿੰਘ ਸਿੱਧੂਪੁਰ। ਜਿਵੇਂ ਕਿ ਬੀਤੇ ਦਿਨੀ ਆਪਾਂ ਦੇਖਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਵੱਲੋਂ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹੋਏ ਤੇ ਹੋਰ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ A1 ਦਾ, ਤੁਸੀਂ ਅੱਜ ਆਪਣਾ ਕੀਮਤੀ ਸਮਾਂ ਲੈ ਕੇ ਆਏ ਹੋ, ਬਹੁਤ ਬਹੁਤ ਮਿਹਰਬਾਨੀ ਸਰ ਜੀ।
ਸਰ, ਜਿਵੇਂ ਕਿ ਬੀਤੇ ਦਿਨ ਪੰਜਾਬ ਸਰਕਾਰ ਵੱਲੋਂ ਕਿਸਾਨ ਆਗੂਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਸਨ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਸਾਡਾ ਅੰਨਦਾਤਾ ਹੈ। ਭਗਵੰਤ ਮਾਨ ਸਾਹਿਬ ਜਦੋਂ ਇਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਇਹਨਾਂ ਨੇ ਲੋਕਾਂ ਨਾਲ ਕੀਤੇ ਸੀਗੇ, ਉੱਥੇ ਇਹਨਾਂ ਨੇ ਕਿਸਾਨਾਂ ਦੇ ਬੜਾ ਜਿਹੜਾ ਮੁੱਦਾ ਗੰਭੀਰਤਾ ਦੇ ਨਾਲ ਲਿਆ। ਉਦੋਂ ਇਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਤੁਰੰਤ ਬਾਅਦ ਅਸੀਂ ਜਿਹੜੀ MSP ਦੀ ਗਰੰਟੀ ਹੈ ਉਹਨੂੰ ਲਾਗੂ ਕਰਾਂਗੇ। ਅੱਜ ਉਹ ਲਾਗੂ ਤਾਂ ਕੀ ਕਰਨੀ ਹੈ, ਜਿਹੜੇ ਕਿਸਾਨ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਨੇ ਔਰ ਸਮਾਂ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਸਮਾਂ ਲੈ ਰਹੇ ਨੇ ਮੁੱਖ ਮੰਤਰੀ ਜੀ ਤੋਂ, ਭਗਵੰਤ ਮਾਨ ਜੀ ਤੋਂ। ਸਮਾਂ ਲੈਣ ਤੋਂ ਬਾਅਦ ਵੀ ਜਦੋਂ ਭਗਵੰਤ ਮਾਨ ਸਾਹਿਬ ਉਹਦੇ ਟੇਬਲ ਤੇ ਬੈਠਦੇ ਨੇ ਤਾਂ ਉਹਨਾਂ ਨੂੰ ਘੂਰ ਕੇ ਕਿਸਾਨਾਂ ਨੂੰ, ਜਿਹੜੇ ਕਿਸਾਨ ਸਾਡੇ ਲੀਡਰ ਨੇ, ਕਿਸਾਨ ਪਹਿਲੇ ਨੰਬਰ ਤੇ ਸਾਡੇ ਅੰਨਦਾਤਾ ਨੇ ਜਿਹੜੇ ਸਾਨੂੰ ਰੋਟੀ ਦਿੰਦੇ ਨੇ, ਠੀਕ ਹੈ ਜੀ, ਉਹਨਾਂ ਨੂੰ ਘੂਰ ਕੇ ਪੈ ਗਏ ਵੀ ਜੋ ਤੁਸੀਂ ਕਰਨਾ ਕਰ ਲਓ, ਵੀ ਮੈਂ ਨਹੀਂ ਤੁਹਾਡੀ ਗੱਲ ਸੁਣਨੀ। ਇਹ ਕੋਈ ਗੱਲ ਹੈ ਯਾਰ, ਤਰੀਕਾ ਹੈ? ਉਸ ਤੋਂ ਬਾਅਦ ਜਿਹੜੀ ਗ੍ਰਿਫਤਾਰੀਆਂ ਨੇ ਉਹ ਤੁਹਾਡੇ ਸਾਹਮਣੇ ਦੇਖੋ, ਚੱਪੇ ਚੱਪੇ ਤੇ ਪੁਲਿਸ ਲਾ ਦਿੱਤੀ, ਥਾਣੇ ਸਾਰੇ ਖਾਲੀ ਕਰ ਦਿੱਤੇ ਪੰਜਾਬ ਦੇ ਵਿੱਚ। ਕੀ ਗੱਲ, ਕਿਸਾਨ ਕੋਈ ਅੱਤਵਾਦੀ ਨੇ? ਕਿਸਾਨ ਕੋਈ ਟੈਰਰਿਸਟ ਕੀ ਨੇ? ਕਿਸਾਨ ਕੀ ਸਮਝਦੇ ਭਗਵੰਤ ਮਾਨ ਸਾਹਿਬ, ਤੁਹਾਡੀ ਸਰਕਾਰ ਕਿਸਾਨਾਂ ਨੂੰ ਕੀ ਸਮਝਦੀ ਹੈ? ਜਦੋਂ ਸਰਕਾਰਾਂ ਬਣਾਉਣੀ ਸੀ ਉਦੋਂ ਤੁਸੀਂ ਕਿਸਾਨਾਂ ਦੇ ਮਗਰ ਮਗਰ ਫਿਰ ਰਹੇ ਸੀ, ਅੱਜ ਤੁਸੀਂ ਗੱਲਾਂ ਕਰਦੇ ਹੋ। ਤਾਂ ਆਉਣ ਵਾਲਾ ਸਮਾਂ ਜਿਹੜਾ ਹੈ, ਸਿਨੈਰੀਓ ਬਿਲਕੁਲ ਕਲੀਅਰ ਹੋ ਚੁੱਕਿਆ ਹੈ ਕਿ ਇਹ ਜਿਹੜੀ ਕਿ ਝਾੜੂ ਪਾਰਟੀ ਦੀ ਸਰਕਾਰ ਉਹ ਕਿਸਾਨ ਵਿਰੋਧੀ ਹੈ ਜੀ।
ਜਿਵੇਂ ਕਿ ਕਿਸਾਨਾਂ ਨਾਲ ਮੀਟਿੰਗ ਦੇ ਵਿੱਚੋਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਖੁਦ ਉੱਠ ਕੇ ਚਲੇ ਗਏ ਸੀ, ਇਹਦੇ ਬਾਰੇ ਵੀ ਤੁਸੀਂ ਕੋਈ ਰਾਏ ਦੇਣਾ ਚਾਹੋਗੇ?
ਇੱਕ ਪਾਸੇ ਤਾਂ ਸਾਡੇ ਕੇਂਦਰ ਦੇ ਜਿਹੜੇ ਵਜ਼ੀਰ ਨੇ, ਇੱਕ ਨਹੀਂ ਦੋ ਦੋ, ਦੋ ਦੋ ਨਹੀਂ ਤਿੰਨ ਤਿੰਨ, ਤਿੰਨ ਤਿੰਨ ਵਜ਼ੀਰ ਆ ਕੇ ਕਿਸਾਨਾਂ ਨਾਲ ਮੀਟਿੰਗਾਂ ਲੈ ਰਹੇ ਨੇ, ਦਿੱਲੀ ਨਹੀਂ ਬੁਲਾ ਕੇ ਉਹਨਾਂ ਦੇ ਘਰ ਦੇ ਵਿੱਚ ਆ ਕੇ, ਚੰਡੀਗੜ੍ਹ ਵਿੱਚ ਆ ਕੇ ਮੀਟਿੰਗਾਂ ਲੈ ਰਹੇ ਨੇ ਕੇਂਦਰੀ ਮੰਤਰੀ, ਜਿਹੜੇ ਕਿ ਨਰਿੰਦਰ ਭਾਈ ਮੋਦੀ ਜੀ ਵੱਲੋਂ ਉਹਨਾਂ ਨੂੰ ਭੇਜਿਆ ਗਿਆ। ਉੱਥੇ ਆ ਕੇ ਕਿਸਾਨਾਂ ਦੀ ਸਮੱਸਿਆਵਾਂ ਨੂੰ ਸੁਣ ਰਹੇ ਨੇ ਔਰ ਯਤਨ ਕਰ ਰਹੇ ਜੋ ਉਹਨਾਂ ਦਾ ਸਮੱਸਿਆਵਾਂ ਦਾ ਹੱਲ ਹੈ ਉਹ ਵੀ ਬਣਦਾ ਉਹਨਾਂ ਦਾ ਹੱਲ ਕਰਨ ਦੇ ਪ੍ਰਯਾਸ ਅਸੀਂ ਕਰ ਰਹੇ ਹਾਂ ਭਾਰਤੀ ਜਨਤਾ ਪਾਰਟੀ। ਔਰ ਦੂਜੇ ਪਾਸੇ ਅਸੀਂ ਘਰ ਦੇ ਵਿੱਚ ਮਹਿਫੂਜ਼ ਨਹੀਂ ਹੈਗੇ ਕਿਸਾਨ ਸਾਡੇ। ਭਗਵੰਤ ਮਾਨ ਸਾਹਿਬ ਉਹਨਾਂ ਨੂੰ ਮਿਲਣ ਦਾ ਸਮਾਂ ਜਦੋਂ ਦਿੰਦੇ ਨੇ ਤਾਂ ਉਹਨਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਜਾਂਦਾ ਵੀ ਤੁਸੀਂ ਧਰਨੇ ਲਾ ਲਓ, ਬਿਲਕੁਲ ਨਹੀਂ ਮੈਂ ਤੁਹਾਡੀ ਗੱਲ ਸੁਣਨੀ। ਇਹਦਾ ਮਤਲਬ ਸਿੱਧੇ ਤੌਰ ਤੇ ਇਹ ਹੈ ਕਿ ਭਗਵੰਤ ਮਾਨ ਜਿਹੜੇ ਨੇ ਉਹ ਇਸ ਟਾਈਮ ਜਿਹੜਾ ਸੱਤਾ ਦਾ ਹੰਕਾਰ ਹੈ ਇੰਨਾ ਕੁ ਉਹਨਾਂ ਦੇ ਸਿਰ ਤੇ ਚੜ ਗਿਆ ਹੈ ਕਿ ਉਹ ਇਹ ਸੋਚ ਰਹੇ ਨੇ ਕਿ ਸਦਾ ਹੀ ਮੈਂ ਰਹਿਣਾ। ਅੱਜ 1.5 ਸਾਲ ਦਾ ਸਮਾਂ ਰਹਿ ਗਿਆ ਇਹਨਾਂ ਦੇ ਕੋਲ। 27 ਦੇ ਵਿੱਚ ਲੋਕਾਂ ਨੇ ਮਨ, ਭਾਵੇਂ ਉਹ ਕਿਸਾਨ ਹੋਵੇ, ਹਰ ਵਰਗ ਨੇ ਮਨ ਬਣਾ ਲਿਆ ਕਿ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਲੋਕਾਂ ਦੀ ਗੱਲ ਕਰਦੀ ਹੈ, ਹਰ ਇੱਕ ਵਰਗ ਦੀ ਗੱਲ ਕਰਦੀ ਹੈ, ਭਾਵੇਂ ਮਜ਼ਦੂਰ ਹੋਵੇ, ਕਿਸਾਨ ਹੋਵੇ, ਕੋਈ ਵਪਾਰੀ ਹੋਵੇ, ਹਰ ਇੱਕ ਦੀ ਗੱਲ ਭਾਰਤੀ ਜਨਤਾ ਪਾਰਟੀ ਕਰਦੀ ਹੈ।
ਜਿਵੇਂ ਕਿ ਮਾਨ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਜੋ ਇਹ ਮੰਗਾਂ ਨੇ ਇਹ ਸੈਂਟਰ ਦੀ ਨਾਲ ਲੜਾਈ ਹੈ, ਨਾ ਕਿ ਪੰਜਾਬ ਸਰਕਾਰ ਦੇ ਨਾਲ, ਤੇ ਉਹਨਾਂ ਨੇ ਇਹ ਸਿੱਧਾ ਨਿਸ਼ਾਨਾ ਸੈਂਟਰ ਦੇ ਉੱਤੇ ਸਾਧਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਫਿਰ ਕਿਉਂ ਕਹਿੰਦੇ ਸੀ ਇਹਨਾਂ ਦੇ ਜਿਹੜੇ ਮੰਤਰੀ ਰਹੇ ਨੇ ਗਗਨ ਅਨਮੋਲ ਮਾਨ, ਚੁਟਕੀਆਂ ਮਾਰਦੇ 5 ਮਿੰਟ 'ਚ ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ। ਅੱਜ ਉਹ ਐਮਐਲਏ ਨੇ, ਉਹ ਮੰਤਰੀ ਤੋਂ ਉਤਰ ਗਏ। ਕਿਉਂ ਕਹਿੰਦੇ ਸੀ ਉਹ? ਕਿਉਂ ਉਹਨਾਂ ਦੇ ਮੰਤਰੀ ਕਹਿੰਦੇ ਸੀ? ਕਿਉਂ ਇਹਨਾਂ ਦੇ ਜਿਹੜੇ ਇੱਕ ਕਨਵੀਨਰ ਨੇ, ਜਿਹੜੇ ਕਿ ਉਹਦੇ ਵਿੱਚ ਕੁਝ ਵੀ ਨਹੀਂ ਹੈਗੇ, ਕੇਜਰੀਵਾਲ, ਜਿਹੜੇ ਕਿ ਬਿਲਕੁਲ ਸਾਫ਼ ਹੋ ਚੁੱਕੇ ਨੇ, ਦਿੱਲੀ ਦੇ ਲੋਕਾਂ ਨੇ ਵੀ ਨਕਾਰਤਾ, ਉਹ ਕਹਿੰਦੇ ਸੀ, ਉਹ ਗਰੰਟੀਆਂ ਦਿੰਦੇ ਸੀ। ਭਗਵੰਤ ਮਾਨ ਸਾਹਿਬ ਗਰੰਟੀਆਂ ਦਿੰਦੇ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ, ਝਾੜੂ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਤੁਰੰਤ ਐਮਐਸਪੀ ਕਿਸਾਨਾਂ ਨੂੰ ਦੇਵਾਂਗੇ। ਉਹ ਗੱਲਾਂ ਕਿੱਥੇ ਗਈਆਂ? ਹਵਾਬਾਜ਼ੀ ਕਰਨ ਵਾਲੇ ਬੰਦੇ ਨੇ ਇਹ, ਥੋੜੇ ਸਮੇਂ ਵਾਸਤੇ ਬਣੇ ਨੇ, ਥੋੜੇ ਸਮੇਂ ਬਾਅਦ ਇਹਨਾਂ ਦਾ ਜਿਹੜਾ ਜਨਾਜ਼ਾ ਹੈ ਪੰਜਾਬ ਦੇ ਵਿੱਚ ਇਹਨਾਂ ਦਾ ਨਿਕਲ ਜਾਣਾ।
ਧੰਨਵਾਦ।
ਬਹੁਤ।